ਕਰ ਦੇ ਵਿੱਚ ਧੀ ਜਮਨ ਤੇ ਪਰਿਵਾਰ ਨੂੰ ਚੜਿਆ ਚਾ ਢੋਲ ਤਮੱਕਿਆ ਦੇ ਨਾਲ ਪੰਗੜਾ ਪਾ ਕੇ ਧੀ ਦਾ ਕਰ ਦੇ ਵਿੱਚ ਕੀਤਾ ਸਵਾਗਤ ਕਹਿੰਦੇ ਨੇ ਧੀਾਂ ਦਾ ਸਤਿਕਾਰ ਕਰੋ ਪੁੱਤਰਾ ਵਾਂਗੂ ਪਿਆਰ ਕਰੋ ਇਹ 17 ਜਲੰਧਰ ਦੇ ਵਿੱਚ ਇੱਕ ਪਰਿਵਾਰ ਨੇ ਅੱਜ ਸੱਚ ਕਰ ਦਿਖਾਈਆਂ ਜਦੋਂ ਉਹਨਾਂ ਦੇ ਘਰ ਦੇ ਵਿੱਚ ਇੱਕ ਧੀ ਨੇ ਜਨਮ ਲਿਆ ਤੇ ਧੀ ਹੋਣ ਤੋਂ ਬਾਅਦ ਅੱਜ ਢੋਲ ਤਮੱਕਿਆਂ ਦੇ ਨਾਲ ਉਹਨਾਂ ਨੇ ਆਪਣੇ ਘਰ ਦੇ ਵਿੱਚ ਧੀ ਦਾ ਸਵਾਗਤ ਕੀਤਾ ਹੈ ਜਬਰਦਸਤ ਸਵਾਗਤ ਕੀਤਾ ਹੈ ਪਹਿਲਾ ਪਰਿਵਾਰ ਦੇ ਵੱਲੋਂ ਗੁਰੂ ਘਰ ਦੇ ਵਿੱਚ ਨਮਸਤਕ ਹੋ ਕੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਤੇ ਫਿਰ ਬੱਚੀ ਨੂੰ ਆਪਣੇ ਘਰ ਲਿਜਾਇਆ ਗਿਆ ਜਿੱਥੇ ਜਬਰਦਸਤ ਸਵਾਗਤ ਕੀਤਾ ਗਿਆ ਪਰਿਵਾਰ ਦੇ ਵੱਲੋਂ ਪੂਰਾ ਚਾਹ ਕੀਤਾ ਗਿਆ ਆਪਣੀ ਧੀ ਦਾ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਸੀ ਪਰਿਵਾਰ ਵਾਲੇ ਸਾਰੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਧੀ ਦੇ ਦਾਦਾ ਨੇ ਕਿਹਾ ਕਿ ਸਾਨੂੰ ਆਪਣੀਆਂ ਧੀਆਂ ਦਾ ਪੁੱਤਰਾ ਨਾਲ ਵੀ ਵੱਧ ਪਿਆਰ ਕਰਨਾ ਚਾਹੀਦਾ ਹੈ ਕੋਈ ਫਰਕ ਨਹੀਂ ਕਰਨਾ ਚਾਹੀਦਾ ਕਿਉਂਕਿ ਅੱਜ ਕੱਲ ਤੀਆਂ ਪੁੱਤਾਂ ਨਾਲੋਂ ਵੱਡੀਆਂ ਮੱਲਾ ਮਾਰ ਰਹੀਆਂ ਨੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰ ਰਹੀਆਂ ਨੇ ਪਹਿਲਾਂ ਮੈਂ ਆਪਣੇ ਪਰਿਵਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪੂਰਨ ਸਹਿਯੋਗ ਦਿੱਤਾ ਮੇਰੇ ਬੇਟੇ ਨੇ ਮੇਰੀ ਨੂੰਹ ਨੇ ਤੇ ਸਾਰੇ ਸਾਡੇ ਘਰ ਵੱਡੀਆਂ ਭੇਜਾਈਆਂ ਨੇ ਛੋਟੀ ਭੇਜਾਈ ਨੇ ਪੂਰਾ ਮੈਨੂੰ ਪੂਰਨ ਸਹਿਯੋਗ ਦਿੱਤਾ ਵੀ ਸਾਡੇ ਕੱਲ ਪਹਿਲਾ ਜੀ ਕੋਈ ਵੀ ਆਏਗਾ ਬੇਟਾ ਆਏਗਾ ਜਾਂ ਬੇਟੀ ਆਏਗੀ ਪਰ ਅਰਥੀ ਉਹਨੂੰ ਪੂਰਨ ਤੌਰ ਤੇ ਗਾਜੇ ਵਾਜੇ ਦਾ ਲੈ ਕੇ ਆਵਾਂਗੇ ਕਿਉਂਕਿ ਸਾਡੇ ਘਰ ਦੇ ਵਿੱਚ 27 ਸਾਲਾਂ ਬਾਅਦ ਗੁਰੂ ਨਾਨਕ ਪਾਸ਼ਾ ਜੀ ਨੇ ਇਹ ਬਖਸ਼ਿਸ਼ ਦਿੱਤੀ ਧੀਰੀ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਗੁਰਦੁਆਰਾ ਸਾਹਿਬ ਇੱਕ ਜਾ ਕੇ ਖੜਾ ਪ੍ਰਸ਼ਾਦ ਦੇਖਲਾ ਕੇ ਜੋ ਸਾਡੀ ਗੁਰ ਮਰਿਆਦਾ ਅਨੁਸਾਰ ਅਮਰ ਦਾ ਚੂਲਾ ਦਿੱਤਾ ਜਾਂਦਾ ਉਹ ਗੁਰੂ ਮਾਰੇ ਬਾਬਾ ਸਾਡੇ ਗਰੰਤੀ ਸਿੰਘ ਸਾਹਿਬ ਜੀ ਨੇ ਉਹ ਚੂਲਾ ਦਿੱਤਾ ਬੱਚੀ ਨੂੰ ਤੇ ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਬੱਚੀ ਦਾ ਪਿੱਖ ਵਧੀਆ ਸੀ ਬਣਾ ਸਕੀਏ ਕਿਉਂ ਧੀਆਂ ਦਾ ਜੋ ਅੱਜ ਕੱਲ੍ਹ ਦੇ ਸਮੇਂ 'ਚ ਮਾਹੌਲ ਹੈ ਚੱਲ ਰਿਹਾ ਹੈ ਕਿ ਕਈ ਬੱਚਿਆਂ ਨੂੰ ਮਤਲਬ ਕਿ ਉਹ ਵੀ ਮਾਪੇ ਬਾਪ ਨੇ ਜਿਹੜੇ ਔਲਾਦ ਤੋਂ ਬਗੈਰ ਰਹਿ ਰਹੇ ਨੇ ਕਿੰਦਾ ਧੀਆਂ ਵਾਸਤੇ ਤਰਦੇ ਨੇ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ ਵੀ ਸਾਨੂੰ ਪਹਿਲੀ ਧੀ ਬੇਟੇ ਦੇ ਰੂਪੇ ਸਾਨੂੰ ਬਖਸ਼ਿਸ਼ ਕੀਤੀ ਹੈ ਜੀ ਫਿਊਚਰ ਕਿਵੇਂ ਦੇਖਦੇ ਹੋ ਇਹ ਬੱਚੀ ਦਾ ਬੱਚੀ ਦਾ ਫਿਊਚਰ ਆਉਣ ਵਾਲਾ ਤੇ ਦੇਖੋ ਜੀ ਆਪਣੀ ਸਾਡੀ ਆਪਣੀ ਸੋਚ ਹੈਗੀ ਇਹ ਬੱਚੀ ਦਾ ਵਧੀਆ ਵਧੀਆ ਭਵਿੱਖ ਦੇਖਾਂਗੇ ਕਿ ਪੜ੍ਹਾਈ ਕਰਾਵਾਂਗੇ ਪੜ੍ਹਾਈ ਤੋਂ ਬਾਅਦ ਜੋ ਬੱਚੇ ਨੇ ਅੱਗੇ ਕਰਨਾ ਹੈ ਉਹ ਉਹਨਾਂ ਬੱਚੇ ਦੇ ਡਿਪੈਂਡ ਹੈਗਾ ਵੀ ਉਹਨਾਂ ਨੇ ਬਿਜ਼ਨਸੇ ਜਾਣਾ ਜਾਂ ਆਈਐਸ ਬਣਨਾ ਆਈਪੀਐਸ ਬਣਨਾ ਤੇ ਜਾਂ ਡਾਕਟਰ ਬਣਨਾ ਕਿ ਵਕੀਲ ਬਣਨਾ ਇਹ ਤਾਂ ਉਸ ਸਮੇਂ ਦੇ ਨਾਲ ਬੱਚੇ ਤੋਂ ਡਿਪੈਂਡ ਕਰੂਗਾ ਬਾਕੀ ਸਾਡੇ ਵੱਲੋਂ ਕੋਈ ਕਮੀ ਪੇਚੀ ਨਹੀਂ ਰਹੇਗੀ ਜਿੱਦਾਂ ਸਾਡੇ ਅੱਗੇ ਬੱਚੇ ਸਕੂਲਾਂ 'ਚ ਪੜ੍ਹ ਰਹੇ ਨੇ ਵਧੀਆ ਸਕੂਲਾਂ 'ਚ ਪੜ੍ਹ ਰਹੇ ਨੇ ਦੋਤੀਆਂ ਪੋਤੀਆਂ ਬੜੇ ਵਧੀਆ ਸਕੂਲਾਂ 'ਚ ਪੜ੍ਹ ਰਹੀਆਂ ਨੇ ਇਸੇ ਤਰ੍ਹਾਂ ਸੀ ਵਧੀਆ ਕੁਆਲਿਫਿਕੇਸ਼ਨ ਦੇਵਾਂਗੇ ਬੱਚਿਆਂ ਨੂੰ ਕਿਉਂਕਿ ਆਉਣ ਵਾਲਾ ਉਹਨਾਂ ਦਾ ਭਵਿੱਖ ਜਿਹੜਾ ਉਜਵਲਾ ਹੋ ਸਕੇ ਜੀ ਮੇਰਾ ਨਾਮ ਰਮਨਦੀਪ ਸਿੰਘ ਜੀ ਅੱਛਾ ਗੁੜੀਆਂ ਦਾ ਚਪੜੇ ਤੁਮ ਤੁਮ ਨੂੰ ਸਵਾਗਤ ਕੀਤਾ ਗਿਆ ਤੁਸੀਂ ਇੱਕ ਬੱਚੀ ਦੇ ਪਿਤਾ ਬਣੇ ਹੋ ਸਭ ਤੋਂ ਪਹਿਲਾਂ ਕਿਹੋ ਜਿਹਾ ਮਨਜ ਵਿਚਾਰ ਨੇ ਕਿਵੇਂ ਫੀਲ ਕਰ ਰਹੇ ਹੋ ਅੱਜ ਮੈਂ ਬਹੁਤ ਖੁਸ਼ ਹਾਂ 2 ਅਗਸਤ ਨੂੰ ਮੇਰੇ ਘਰੇ ਬੇਟੀ ਨੇ ਜਨਮ ਲਿਆ ਠੀਕ ਹੈ ਸਾਰਾ ਦਿਹਾਸ ਸੀ ਕਿ ਚਲੋ ਬੇਟਾ ਆ ਗਿਆ ਬੇਟਾ ਕਾ ਮੇਰੇ ਪਹਿਲਾਂ ਹੀ ਸੀ ਕਿ ਨਹੀਂ ਮੈਨੂੰ ਬੇਟੀ ਹੀ ਚਾਹੀਦੀ ਹੈ ਤੇ ਇਹਨੂੰ ਅਸੀਂ ਬਹੁਤ ਵਧੀਆ ਪੜਾਵਾਂਗੇ ਲਿਖਾਵਾਂਗੇ ਜੋ ਉਹ ਚਾਹੇਗੀ ਅਸੀਂ ਉਹਨੂੰ ਉਹ ਕਰਾਵਾਂਗੇ ਸਤ ਸ੍ਰੀ ਅਕਾਲ ਜੀ ਜੀ ਦਾਦੂ ਪੁਰਾ ਸਾਬ ਨੇ ਤੁਹਾਨੂੰ ਬਖਸ਼ਿਸ਼ ਕੀਤੀ ਆ ਗ੍ਰੈਂਡ ਵੈਲਕਮ ਅੱਜ ਤੁਸੀਂ ਬੜੀਆ ਦਾ ਕੀਤਾ ਪਹਿਲਾਂ ਹੀ ਪ੍ਰੀ ਪਲਾਨਡ ਸੀ ਜਾਂ ਫਿਰ ਮਤਲਬ ਸੀਗਾ ਕੀ ਧੀ ਹੋਏਗੀ ਤਾਂ ਹੀ ਇਦਾਂ ਕਰਾਂਗੇ ਹਾਂਜੀ ਹਾਂਜੀ ਬਾਬਾ ਧੀ ਹੁੰਦੀ ਆ ਲੜਕਾ ਦਾ ਅਸੀਂ ਇਦਾਂ ਹੀ ਵੈਲਕਮ ਕਰਨਾ ਸੀਗਾ ਚਲੋ ਧੀ ਹੋਈ ਡੈਡੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਸਾਰਿਆਂ ਨੂੰ ਕੱਲੇ ਕੱਲੇ ਰਿਸ਼ਤੇਦਾਰਾਂ ਨੂੰ ਬੁਲਾਇਆ ਤੇ ਬਹੁਤ ਜ਼ਿਆਦਾ ਕੱਟ ਸੀਗਾ ਤੇ ਮੈਨੂੰ ਬਹੁਤ ਖੁਸ਼ੀ ਇਸ ਚੀਜ਼ ਦੀ ਚਲੋ ਸਾਰਿਆਂ ਨੇ ਬੱਚੀ ਦਾ ਨਾਮ ਰੱਖ ਲਿਆ ਹਾਂਜੀ ਬੱਚੀ ਦਾ ਨਾਮ ਸਰਗੁਨ ਕੌਰ ਜੀ ਤੇ ਸਰਗੁਨ ਬੀنگ ਅ ਫਾਦਰ ਤੁਸੀਂ ਸਰਗੁਨ ਕੌਰ ਦਾ ਫਿਊਚਰ ਕਿਵੇਂ ਦੇਖਦੇ ਹੋ ਅਸੀਂ ਉਹਨੂੰ ਵਧੀਆ ਪੜ੍ਹਾਈ ਲਿਖਾਈ ਦਵਾਂਗੇ ਠੀਕ ਹੈ ਉਹਨੂੰ ਵਧੀਆ ਸੰਸਕਾਰ ਦਵਾਂਗੇ ਠੀਕ ਹੈ ਤੇ ਉਹਨੂੰ ਜੋ ਵੀ ਮਤਲਬ ਉਹਦੇ ਫਿਊਚਰ ਡ੍ਰੀਮਸ ਹੋਣਗੇ ਉਹ ਆਹੀ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ ਠੀਕ ਹੈ ਤੇ ਅਸੀਂ ਅੱਗੇ ਉਹਨੂੰ ਆਈ ਆਈਐਸ ਜਾਂ ਡਾਕਟਰ ਜੋ ਪਾਇਲਟ ਜੋ ਵੀ ਬਣਨਾ ਚਾਹੇਗੀ ਅਸੀਂ ਉਹਦੇ ਨਾਲ ਖੜੇ ਹੋਵਾਂਗੇ